ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਦੀ ਅਗਵਾਈ ਹੇਠ ਸਿਹਤ ਵਿਭਾਗ ਵੱਲੋਂ ਵਿਸ਼ਵ ਕੁਸ਼ਟ ਜਾਗਰੂਕਤਾ ਦਿਵਸ ਮੌਕੇ ਕੁਸ਼ਟ ਰੋਗ ਦੇ ਖਾਤਮੇ ਲਈ ਪ੍ਰਣ ਲਿਆ ਗਿਆ। ਇਸ ਦੌਰਾਨ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਨੇ ਕਿਹਾ ਕਿ ਮਹਾਤਮਾ ਗਾਂਧੀ ਜੀ ਦੇ ਬਲੀਦਾਨ ਦਿਵਸ ਮੌਕੇ ਜ਼ਿਲ੍ਹੇ ਭਰ ਦੀਆਂ ਸਾਰੀਆਂ ਸਿਹਤ ਸੰਸਥਾਵਾਂ ਵਿੱਚ ਕੁਸ਼ਟ ਰੋਗ ਦੇ ਖਾਤਮੇ ਲਈ ਪ੍ਰਣ ਲਿਆ ਜਾ ਰਿਹਾ ਹੈ, ਜਿਸ ਦਾ ਮੁੱਖ ਮਕਸਦ ਆਮ ਲੋਕਾਂ ਨੂੰ ਕੁਸ਼ਟ ਰੋਗ ਬਾਰੇ ਜਾਗਰੂਕ ਕਰਨਾ ਹੈ, ਤਾਂ ਜੋ ਇਸ ਰੋਗ ਦੇ ਲੱਛਣਾਂ ਬਾਰੇ ਸਭ ਨੂੰ ਸਹੀ ਜਾਣਕਾਰੀ ਮਿਲ ਸਕੇ ਅਤੇ ਇਸ ਰੋਗ ਦੇ ਲੱਛਣਾਂ ਵਾਲਾ ਮਰੀਜ਼ ਮਿਲਣ ਤੇ ਜਾਂਚ ਪੜਤਾਲ ਕਰਕੇ ਸਰਕਾਰੀ ਸਿਹਤ ਕੇਂਦਰ ਤੇ ਜਲਦ ਤੋਂ ਜਲਦ ਇਲਾਜ ਲਈ ਭੇਜਿਆ ਜਾ ਸਕੇ। ਇਸ ਮੌਕੇ ਸਹਾਇਕ ਸਿਵਲ ਸਰਜਨ ਡਾਕਟਰ ਰਜਿੰਦਰਪਾਲ ਕੌਰ, ਜ਼ਿਲ੍ਹਾ ਪਰਿਵਾਰ ਭਲਾਈ ਅਫਸਰ ਡਾਕਟਰ ਨੀਲਮ ਭਗਤ, ਜ਼ਿਲ੍ਹਾ ਟੀਕਾਕਰਨ ਅਫਸਰ ਡਾਕਟਰ ਭਾਰਤੀ ਧਵਨ, ਡੀਡੀਐਚਓ ਡਾਕਟਰ ਜਗਨਜੋਤ ਕੌਰ, ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਸਪਾਲ ਸਿੰਘ, ਜ਼ਿਲ੍ਹਾ ਲੈਪਰੋਸੀ ਅਫਸਰ ਡਾਕਟਰ ਹਰਪ੍ਰੀਤ ਕੌਰ, ਜ਼ਿਲ੍ਹਾ ਐਮਈਆਈਓ ਅਮਰਦੀਪ ਸਿੰਘ ਸਮੇਤ ਸਮੂਹ ਸਟਾਫ ਮੈਂਬਰ ਹਾਜ਼ਰ ਸਨ।
ਹਾਂਜੀ, ਅੱਜ ਅਸੀਂ ਵਰਲਡ ਲੈਪਰੇਸੀ ਡੇ ਤੇ ਮਹਾਤਮਾ ਗਾਂਧੀ ਜੀ ਦੇ ਬਲੀਦਾਨ ਦਿਵਸ ਤੇ ਅਸੀਂ ਸਾਰੇ ਸਟਾਫ ਨੂੰ ਅਸੀਂ ਪ੍ਰਣ ਦਵਾਇਆ ਹੈ ਕਿ ਜੇ ਸਾਨੂੰ ਆਸ-ਪਾਸ ਕੋਈ ਵੀ ਕੁਸ਼ਟ ਰੋਗੀ ਮਿਲਦਾ ਹੈ ਤਾਂ ਉਸ ਨੂੰ ਅਸੀਂ ਹਸਪੀਟਲ ਵਿੱਚ ਲਿਜਾ ਕੇ ਉਸ ਦਾ ਇਲਾਜ ਕਰਾਵਾਂਗੇ ਅਤੇ ਆਪਣੇ ਦੇਸ਼ ਨੂੰ ਕੁਸ਼ਟ ਰੋਗ ਮੁਕਤ ਕਰਵਾਵਾਂਗੇ।
ਮੈਂ ਡਾਕਟਰ ਹਰਪ੍ਰੀਤ ਕੌਰ, ਜ਼ਿਲ੍ਹਾ ਲੈਪਰੋਸੀ ਆਫੀਸਰ ਅੰਮ੍ਰਿਤਸਰ। ਅਸੀਂ ਅੱਜ ਵਰਲਡ ਲੈਪਰੋਸੀ ਡੇ ਤੇ ਇੱਥੇ ਸਾਰਿਆਂ ਨੇ ਪ੍ਰਣ ਕੀਤਾ ਹੈ ਕਿ ਕੁਸ਼ਟ ਰੋਗੀਆਂ ਦੀ ਅਸੀਂ ਪੂਰੀ ਸਹਾਇਤਾ ਕਰਾਂਗੇ। ਤੇ ਕੁਸ਼ਟ ਰੋਗ ਦੇ ਕੁਝ ਲੱਛਣ ਹੁੰਦੇ ਹਨ ਜੋ ਮੈਂ ਦੱਸਣਾ ਚਾਹਾਂਗੀ। ਤੁਸੀਂ ਆਪਣੇ ਆਸ-ਪਾਸ ਸਾਰੇ ਲੋਕਾਂ ਨੂੰ ਤੁਸੀਂ ਇਹ ਦੇਖ ਸਕਦੇ ਹੋ ਕਿ ਕਿਸੇ ਦੇ ਵੀ ਸੁੰਨ ਚਟਾਕ ਹੋਵੇ ਸਰੀਰ ਤੇ ਕਿਤੇ ਵੀ, ਤੇ ਉਹ ਇਹ ਲੈਪਰੋਸੀ ਦਾ ਲੱਛਣ ਹੁੰਦਾ ਹੈ। ਜਾਂ ਫਿਰ ਕਿਸੇ ਦੇ ਹੱਥ ਪੈਰ ਸੁੰਨ ਹੋਣ ਤੇ ਉਹਨਾਂ ਦੇ ਹੱਥ ਤੇ ਬਾਰ-ਬਾਰ ਛਾਲੇ ਹੁੰਦੇ ਹੋਣ, ਜਾਂ ਫਿਰ ਉਹਨਾਂ ਦੇ ਪੈਰਾਂ ਤੇ ਸੱਟ ਲੱਗਦੀ ਹੋਵੇ ਤੇ ਉਹਨਾਂ ਨੂੰ ਪਤਾ ਨਾ ਲੱਗਦਾ ਹੋਏ, ਉਹਨਾਂ ਨੂੰ ਕੋਈ ਤਕਲੀਫ ਨਾ ਹੁੰਦੀ ਹੋਵੇ, ਦਰਦ ਨਾ ਹੁੰਦੀ ਹੋਵੇ, ਤੇ ਇਹ ਇੱਕ ਕੁਸ਼ਟ ਰੋਗ ਦੀ ਨਿਸ਼ਾਨੀ ਮੰਨੀ ਜਾਂਦੀ ਹੈ। ਸਭ ਤੋਂ ਪਹਿਲਾਂ ਤੇ ਉਹ ਸਾਡੇ ਕੋਲ ਆਉਣ। ਅਸੀਂ ਸਿਵਲ ਹਸਪੀਟਲ ਬੈਠਦੇ ਹਾਂ 29 ਤੇ 30 ਨੰਬਰ ਕਮਰੇ ਵਿੱਚ, ਤੇ ਸਾਡੇ ਕੋਲ ਆਉਣ, ਅਸੀਂ ਉਸ ਪੇਸ਼ੈਂਟ ਨੂੰ ਚੰਗੀ ਤਰ੍ਹਾਂ ਦੇਖਾਂਗੇ ਕਿ ਉਹ ਕਿਹੜੀ ਕੈਟੇਗਰੀ ਵਿੱਚ ਫਾਲ ਕਰਦੇ ਨੇ, ਕਿ ਉਹ ਪੋਸੀਬੈਸਿਲਰੀ ਵਿੱਚ ਫਾਲ ਕਰ ਰਹੇ ਜਾਂ ਮਲਟੀਬੈਸਿਲਰੀ ਵਿੱਚ, ਤੇ ਉਹਦੇ ਅਕੋਰਡਿੰਗ ਫਿਰ ਉਹਨਾਂ ਦਾ ਟਰੀਟਮੈਂਟ ਚੱਲਦਾ ਹੈ। ਜਿਹੜੇ ਪੋਸੀਬੈਸਿਲਰੀ ਵਿੱਚ ਫਾਲ ਕਰਦੇ ਨੇ, ਉਹਨਾਂ ਦਾ 6 ਮਹੀਨੇ ਦਾ ਟਰੀਟਮੈਂਟ ਚੱਲਦਾ ਹੈ, ਤੇ ਜਿਹੜੇ ਮਲਟੀਬੈਸਿਲਰੀ ਵਿੱਚ ਫਾਲ ਕਰਦੇ ਨੇ, ਉਹਨਾਂ ਦਾ ਫਿਰ 1 ਸਾਲ ਦਾ ਟਰੀਟਮੈਂਟ ਚੱਲਦਾ ਹੈ। ਤੇ ਇਹ ਸਾਰਾ ਟਰੀਟਮੈਂਟ ਫ੍ਰੀ ਆਉਂਦਾ ਹੈ, ਸਾਰਾ ਸਾਨੂੰ ਪਿੱਛੋਂ ਸਰਕਾਰ ਵੱਲੋਂ ਸਾਰਾ ਫ੍ਰੀ ਉਹਨਾਂ ਦਾ ਟਰੀਟਮੈਂਟ ਚੱਲਦਾ ਹੈ ਜੀ। ਇਹ ਪੂਰੀ ਕਿਉਰੇਬਲ ਡਿਜ਼ੀਜ਼ ਆ। ਇਹ ਸਾਨੂੰ ਅਸੀਂ ਇਸ ਲਈ ਹੀ ਇਹ ਵਰਲਡ ਲੈਪਰੇਸੀ ਡੇ ਤੇ ਅਸੀਂ ਸਾਰਿਆਂ ਨੂੰ ਇਹ ਜਾਗਰੂਕਤਾ ਕਰਨਾ ਚਾਹਾਂਗੇ ਕਿ ਇਹ ਕੋਈ ਵੀ ਸ਼ਰਾਪ ਨਹੀਂ ਹੈਗਾ, ਇਹ ਇੱਕ ਕੀਟਾਣੂ ਨਾਲ ਹੁੰਦਾ ਆ ਜੋ ਕਿ ਬੈਕਟੀਰੀਆ ਆ, ਮਾਈਕੋਬੈਕਟੀਰੀਅਮ ਲੈਪਰੇ, ਤੇ ਇਹਦਾ ਪੂਰੀ ਤਰ੍ਹਾਂ ਇਲਾਜ ਹੋ ਜਾਂਦਾ ਆ। ਸਿਰਫ ਇੱਕ ਡੋਜ਼ ਖਾਣ ਨਾਲ ਹੀ 99% ਜਿਹੜੀ ਬਿਮਾਰੀ ਆ ਉਹ ਖਤਮ ਹੋ ਜਾਂਦੀ ਹੈ, ਤੇ ਬਾਕੀ ਪੂਰੀ ਜਦੋਂ ਟਰੀਟਮੈਂਟ ਕੰਪਲੀਟ ਹੋ ਜਾਂਦਾ ਆ, ਉਸ ਤੋਂ ਬਾਅਦ ਪੂਰਾ ਰੋਗ ਖਤਮ ਹੋ ਜਾਂਦਾ ਹੈ।